ਟੀਵੀ ਅਦਾਕਾਰਾ Hina Khan ਨੇ ਹਾਲ ਹੀ ਦੇ ਵਿੱਚ ਖੁਲਾਸਾ ਕੀਤਾ ਹੈ ਕਿ ਉਹ ਤੀਜੀ ਸਟੇਜ ਦੇ breastcancer ਦੇ ਨਾਲ ਜੂਝ ਰਹੀ ਹੈ। ਇਸ ਗੱਲ ਦਾ ਖੁਲਾਸਾ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਸਾਂਝਾ ਕਰਕੇ ਕੀਤਾ ਸੀ। Hina Khan ਨੇ ਆਪਣੀ ਬਿਮਾਰੀ ਬਾਰੇ ਸਭ ਨੂੰ ਦੱਸ ਕੇ ਹੈਰਾਨ ਕਰ ਦਿੱਤਾ, ਪਰ ਇਸ ਦੌਰਾਨ ਅਦਾਕਾਰਾ ਨੇ ਹਿੰਮਤ ਦੇ ਨਾਲ ਕੰਮ ਕੀਤਾ। ਹੁਣ ਉਹਨਾਂ ਨੇ ਆਪਣਾ ਇੱਕ ਹੋਰ ਵੀਡੀਓ ਸਾਂਝਾ ਕੀਤਾ ਹੈ, ਜਿਸ ਨੂੰ ਦੇਖਣ ਤੋਂ ਬਾਅਦ ਪ੍ਰਸ਼ੰਸਕ ਉਹਨਾਂ ਦੇ ਹੌਸਲੇ ਦੀ ਤਾਰੀਫ ਕਰ ਰਹੇ ਨੇ। ਇਸ ਵੀਡੀਓ ਦੀ ਸ਼ੁਰੂਆਤ ਹੀਨਾ ਦੇ ਰੈੱਡ ਕਾਰਪੇਟ ਤੇ ਪੈਪਸ ਦੇ ਲਈ ਪੋਜ਼ ਦਿੰਦੀ ਹੈ ਅਤੇ ਇੱਕ ਇਵੈਂਟ ਦੇ ਵਿੱਚ ਅਵਾਰਡ ਹਾਸਲ ਕਰਦੀ ਹੈ। ਇਸ ਤੋਂ ਬਾਅਦ ਅਦਾਕਾਰਾ ਹਸਪਤਾਲ ਦੇ ਵਿੱਚ ਨਜ਼ਰ ਆਉਂਦੀ ਹੈ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਹੈ ਕਿ ਇਸ ਅਵਾਰਡ ਨਾਈਟ ਦੇ ਵਿੱਚ ਮੈਨੂੰ ਆਪਣੇ ਕੈਂਸਰ ਬਾਰੇ ਪਤਾ ਲੱਗਾ ਸੀ, ਪਰ ਫਿਰ ਵੀ ਮੈਂ ਨੋਰਮਲ ਰਹਿਣ ਦਾ ਫੈਸਲਾ ਕੀਤਾ, ਸਿਰਫ ਆਪਣੇ ਲਈ ਨਹੀਂ ਸਗੋਂ ਆਪਣੇ ਸਾਰਿਆਂ ਦੇ ਲਈ। ਇਹ ਉਹ ਦਿਨ ਸੀ ਜਿਸ ਨੇ ਸਭ ਕੁਝ ਬਦਲ ਦਿੱਤਾ। ਇਹ ਮੇਰੀ ਜ਼ਿੰਦਗੀ ਦੇ ਸਭ ਤੋਂ ਚੁਣੌਤੀਪੂਰਨ ਦੌਰ ਦੀ ਸ਼ੁਰੂਆਤ ਸੀ। ਅਦਾਕਾਰਾ ਨੇ ਅੱਗੇ ਲਿਖਿਆ ਕਿ ਮੈਂ ਸਭ ਤੋਂ ਵੱਧ ਆਪਣੇ ਲਈ ਸਕਾਰਾਤਮਕਤਾ ਰੱਖਣ ਦਾ ਫੈਸਲਾ ਕੀਤਾ ਹੈ। ਮੈਂ ਇਸ ਨੂੰ ਆਪਣੇ ਲਈ ਆਮ ਕਰਨ ਬਾਰੇ ਸੋਚਿਆ। ਮੇਰਾ ਕੰਮ ਮੇਰੇ ਲਈ ਮਾਇਨੇ ਰੱਖਦਾ ਹੈ, ਮੈਂ ਨਹੀਂ ਝੁਕਾਂਗੀ। ਮੈਨੂੰ ਇਹ ਪੁਰਸਕਾਰ ਆਪਣੇ ਪਹਿਲੇ ਕੀਮੋਥੈਰੇਪੀ ਸੈਸ਼ਨ ਤੋਂ ਠੀਕ ਪਹਿਲਾਂ ਮਿਲਿਆ ਸੀ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਮੁਸ਼ਕਿਲਾਂ ਨੂੰ ਸਰਲ ਬਣਾਓ, ਉਹਨਾਂ ਦੇ ਨਾਲ ਸਧਾਰਨ ਰਹਿਣ ਦੀ ਕੋਸ਼ਿਸ਼ ਕਰੋ ਅਤੇ ਤਦ ਹੀ ਆਪਣਾ ਟੀਚਾ ਤੈਅ ਕਰੋ। ਪੋਸਟ ਦੇ ਵਿੱਚ Hina Khan ਨੇ ਅੱਗੇ ਲਿਖਿਆ ਹੈ ਕਿ ਭਾਵੇਂ ਕਿੰਨਾ ਵੀ ਔਖਾ ਕਿਉਂ ਨਾ ਹੋਵੇ, ਕਦੇ ਹਾਰ ਨਾ ਮੰਨੋ ਅਤੇ ਨਾ ਹੀ ਪਿੱਛੇ ਹਟੋ। ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ Hina Khan ਦੀਆਂ ਅੱਖਾਂ ਦੇ ਵਿੱਚ ਦਰਦ ਨਜ਼ਰ ਆ ਰਿਹਾ ਹੈ, ਪਰ ਇਸ ਦੇ ਬਾਵਜੂਦ ਕੈਂਸਰ ਦੇ ਨਾਲ ਜੰਗ ਲੜ ਰਹੀ ਅਦਾਕਾਰਾ ਇਸ ਬਿਮਾਰੀ ਦਾ ਸਾਹਸ ਦੇ ਨਾਲ ਸਾਹਮਣਾ ਕਰ ਰਹੀ ਹੈ। ਟੀਵੀ ਅਦਾਕਾਰਾ Hina Khan ਨੇ ਹਾਲ ਹੀ ਦੇ ਵਿੱਚ ਖੁਲਾਸਾ ਕੀਤਾ ਹੈ ਕਿ ਉਹ ਤੀਜੀ ਸਟੇਜ ਦੇ breastcancer ਦੇ ਨਾਲ ਜੂਝ ਰਹੀ ਹੈ। ਇਸ ਗੱਲ ਦਾ ਖੁਲਾਸਾ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਸਾਂਝਾ ਕਰਕੇ ਕੀਤਾ ਸੀ। Hina Khan ਨੇ ਆਪਣੀ ਬਿਮਾਰੀ ਬਾਰੇ ਸਭ ਨੂੰ ਦੱਸ ਕੇ ਹੈਰਾਨ ਕਰ ਦਿੱਤਾ, ਪਰ ਇਸ ਦੌਰਾਨ ਅਦਾਕਾਰਾ ਨੇ ਹਿੰਮਤ ਦੇ ਨਾਲ ਕੰਮ ਕੀਤਾ। ਹੁਣ ਉਹਨਾਂ ਨੇ ਆਪਣਾ ਇੱਕ ਹੋਰ ਵੀਡੀਓ ਸਾਂਝਾ ਕੀਤਾ ਹੈ, ਜਿਸ ਨੂੰ ਦੇਖਣ ਤੋਂ ਬਾਅਦ ਪ੍ਰਸ਼ੰਸਕ ਉਹਨਾਂ ਦੇ ਹੌਸਲੇ ਦੀ ਤਾਰੀਫ ਕਰ ਰਹੇ ਨੇ। ਇਸ ਵੀਡੀਓ ਦੀ ਸ਼ੁਰੂਆਤ ਹੀਨਾ ਦੇ ਰੈੱਡ ਕਾਰਪੇਟ ਤੇ ਪੈਪਸ ਦੇ ਲਈ ਪੋਜ਼ ਦਿੰਦੀ ਹੈ ਅਤੇ ਇੱਕ ਇਵੈਂਟ ਦੇ ਵਿੱਚ ਅਵਾਰਡ ਹਾਸਲ ਕਰਦੀ ਹੈ। ਇਸ ਤੋਂ ਬਾਅਦ ਅਦਾਕਾਰਾ ਹਸਪਤਾਲ ਦੇ ਵਿੱਚ ਨਜ਼ਰ ਆਉਂਦੀ ਹੈ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਹੈ ਕਿ ਇਸ ਅਵਾਰਡ ਨਾਈਟ ਦੇ ਵਿੱਚ ਮੈਨੂੰ ਆਪਣੇ ਕੈਂਸਰ ਬਾਰੇ ਪਤਾ ਲੱਗਾ ਸੀ, ਪਰ ਫਿਰ ਵੀ ਮੈਂ ਨੋਰਮਲ ਰਹਿਣ ਦਾ ਫੈਸਲਾ ਕੀਤਾ, ਸਿਰਫ ਆਪਣੇ ਲਈ ਨਹੀਂ ਸਗੋਂ ਆਪਣੇ ਸਾਰਿਆਂ ਦੇ ਲਈ। ਇਹ ਉਹ ਦਿਨ ਸੀ ਜਿਸ ਨੇ ਸਭ ਕੁਝ ਬਦਲ ਦਿੱਤਾ। ਇਹ ਮੇਰੀ ਜ਼ਿੰਦਗੀ ਦੇ ਸਭ ਤੋਂ ਚੁਣੌਤੀਪੂਰਨ ਦੌਰ ਦੀ ਸ਼ੁਰੂਆਤ ਸੀ। ਅਦਾਕਾਰਾ ਨੇ ਅੱਗੇ ਲਿਖਿਆ ਕਿ ਮੈਂ ਸਭ ਤੋਂ ਵੱਧ ਆਪਣੇ ਲਈ ਸਕਾਰਾਤਮਕਤਾ ਰੱਖਣ ਦਾ ਫੈਸਲਾ ਕੀਤਾ ਹੈ। ਮੈਂ ਇਸ ਨੂੰ ਆਪਣੇ ਲਈ ਆਮ ਕਰਨ ਬਾਰੇ ਸੋਚਿਆ। ਮੇਰਾ ਕੰਮ ਮੇਰੇ ਲਈ ਮਾਇਨੇ ਰੱਖਦਾ ਹੈ, ਮੈਂ ਨਹੀਂ ਝੁਕਾਂਗੀ। ਮੈਨੂੰ ਇਹ ਪੁਰਸਕਾਰ ਆਪਣੇ ਪਹਿਲੇ ਕੀਮੋਥੈਰੇਪੀ ਸੈਸ਼ਨ ਤੋਂ ਠੀਕ ਪਹਿਲਾਂ ਮਿਲਿਆ ਸੀ।
ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਮੁਸ਼ਕਿਲਾਂ ਨੂੰ ਸਰਲ ਬਣਾਓ, ਉਹਨਾਂ ਦੇ ਨਾਲ ਸਧਾਰਨ ਰਹਿਣ ਦੀ ਕੋਸ਼ਿਸ਼ ਕਰੋ ਅਤੇ ਤਦ ਹੀ ਆਪਣਾ ਟੀਚਾ ਤੈਅ ਕਰੋ। ਪੋਸਟ ਦੇ ਵਿੱਚ Hina Khan ਨੇ ਅੱਗੇ ਲਿਖਿਆ ਹੈ ਕਿ ਭਾਵੇਂ ਕਿੰਨਾ ਵੀ ਔਖਾ ਕਿਉਂ ਨਾ ਹੋਵੇ, ਕਦੇ ਹਾਰ ਨਾ ਮੰਨੋ ਅਤੇ ਨਾ ਹੀ ਪਿੱਛੇ ਹਟੋ। ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ Hina Khan ਦੀਆਂ ਅੱਖਾਂ ਦੇ ਵਿੱਚ ਦਰਦ ਨਜ਼ਰ ਆ ਰਿਹਾ ਹੈ, ਪਰ ਇਸ ਦੇ ਬਾਵਜੂਦ ਕੈਂਸਰ ਦੇ ਨਾਲ ਜੰਗ ਲੜ ਰਹੀ ਅਦਾਕਾਰਾ ਇਸ ਬਿਮਾਰੀ ਦਾ ਸਾਹਸ ਦੇ ਨਾਲ ਸਾਹਮਣਾ ਕਰ ਰਹੀ ਹੈ।